ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਰੂਪ ਨ ਰੇਖਿਆ ਕੁਲ ਨਹੀਂ ਜਾਤੀ, ਪੂਰਨ ਪੂਰ ਰਹਿਆ ਦਿਨ ਰਾਤੀ। ਜੋ ਜੋ ਜਪੈ ਸੋਈ ਵਡ ਭਾਗੀ, ਬਹੁੜ ਨ ਜੋਨੀ ਪਾਵਣਾ। ਜਿਸਨੋ ਬਿਸਰੈ ਪੁਰਖ ਬਿਧਾਤਾ, ਜਲਤਾ ਫਿਰੈ ਰਹੈ ਨਿਤ ਤਾਤਾ। ਅਕਿਰਤ ਘਣੇ ਕੋ ਰਖੇ ਨ ਕੋਈ, ਨਰਕ ਘੋਰ ਮਹਿ ਪਾਵਣਾ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਜੁੜ ਬੈਠੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਸਿਰ ਝੁਕਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮੁਖਾਰਬਿੰਦ ਚੋਂ ਉਚਾਰਨ ਕੀਤੀ ਹੋਈ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਛੇਵੀਂ ਅਸ਼ਟਪਦੀ ਦੀ ਦੂਸਰੀ ਪੌੜੀ ਸਰਵਣ ਕੀਤੀ ਹੈ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਛੇਵੀਂ ਅਸ਼ਟਪਦੀ ਦੀ ਤੀਸਰੀ ਪੌੜੀ ਵਿੱਚ ਕੀ ਫਰਮਾਨ ਕਰ ਰਹੇ ਹਨ, ਆਓ ਸਰਵਣ ਕਰੀਏ ਜੀ। ਜਿਹ ਪ੍ਰਸਾਦ ਆਰੋਗ ਕੰਚਨ ਦੇਹੀ। ਸਤਿਗੁਰ ਕਿਰਪਾ ਕਰਦੇ ਹਨ ਕਿ ਜਿਹ ਪ੍ਰਸਾਦ, ਜਿਸ ਪਰਮੇਸ਼ਰ ਅਕਾਲ ਪੁਰਖ ਦੀ ਮਿਹਰ ਸਦਕਾ ਤੈਨੂੰ ਇਹ ਆਰੋਗ ਕੰਚਨ ਦੇਹੀ ਪ੍ਰਾਪਤ ਹੋਈ ਆ, ਰੋਗਾਂ ਤੋਂ ਰਹਿਤ, ਦੁੱਖਾਂ ਕਲੇਸ਼ਾਂ ਤੋਂ ਰਹਿਤ ਤੈਨੂੰ ਇਹ ਦੇਹੀ ਪ੍ਰਾਪਤ ਹੋਈ ਹੈ, ਤੇ ਉਸ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਸਦਕਾ ਹੀ ਇਹ ਪ੍ਰਾਪਤ ਹੋਈ ਹੈ। ਲਿਵ ਲਾਵਹੁ ਤਿਸ ਰਾਮ ਸਨੇਹੀ। ਤੇ ਸਤਿਗੁਰ ਕਿਰਪਾ ਕਰਦੇ ਹਨ ਕਿ ਜਿਸ ਪਰਮੇਸ਼ਰ ਨੇ ਇੰਨੀ ਸੋਹਣੀ ਤੈਨੂੰ ਦੇਹੀ ਦਿੱਤੀ ਹੈ, ਰੋਗਾਂ ਤੋਂ ਮੁਕਤ ਹੈ, ਚੱਲਦਾ ਆ, ਫਿਰਦਾ ਆ, ਸੌਂਦਾ ਆ, ਖਾਂਦਾ ਆ, ਹੰਢਾਉਂਦਾ ਆ ਤੇ ਰੋਗਾਂ ਤੋਂ ਮੁਕਤ ਹੈ। ਕਈ ਐਸੇ ਵੀ ਜੀਵ ਨੇ ਜਿਨ੍ਹਾਂ ਨੂੰ ਕਈ ਕਈ ਰੋਗ ਲੱਗੇ ਹੋਏ ਨੇ। ਇਸ ਕਰਕੇ ਸਤਿਗੁਰ ਕਹਿੰਦੇ ਜੇ ਇਹ ਪਰਮੇਸ਼ਰ ਅਕਾਲ ਪੁਰਖ ਦੀ ਤੇਰੇ ਉੱਤੇ ਕਿਰਪਾ ਹੈ ਕਿ ਤੇਹੀ ਤੇਰੀ ਦੇਹੀ ਜਿਹੜੀ ਆ ਅਰੋਗ ਹੈ, ਕੋਈ ਦੁੱਖ ਕਲੇਸ਼ ਨਹੀਂ ਆ, ਰਾਤ ਨੂੰ ਸਮੇਂ ਸਿਰ ਸੌਂ ਜਾਂਦਾ ਆ, ਅੰਮ੍ਰਿਤ ਵੇਲੇ ਉੱਠ ਜਾਂਦਾ ਆ, ਤੇ ਫਿਰ ਸਤਿਗੁਰ ਕਹਿੰਦੇ ਨੇ ਲਿਵ ਲਾਵੋ ਤਿਸ ਰਾਮ ਸਨੇਹੀ। ਜੇ ਇਹ ਕਿਰਪਾ ਹੈ ਨਾ ਤੇਰੇ ਉੱਤੇ ਪਰਮੇਸ਼ਰ ਅਕਾਲ ਪੁਰਖ ਦੀ, ਤੇ ਤੂੰ ਉਸ ਪਰਮੇਸ਼ਰ ਅਕਾਲ ਪੁਰਖ ਨਾਲ ਫਿਰ ਲਿਵ ਲਾਉਣੀ ਕਰ, ਕਿਉਂਕਿ ਇਹ ਦੇਹੀ ਹਰ ਇੱਕ ਨੂੰ ਅਰੋਗ ਨਹੀਂ ਮਿਲਦੀ। ਇਸ ਸਮੇਂ ਦੇ ਵਿੱਚ ਹਰ ਕੋਈ ਰੋਗੀ ਹੈ। ਜੇ ਤੇਰੇ ਉੱਤੇ ਕਿਰਪਾ ਹੈ ਕਿ ਤੇਰੀ ਦੇਹੀ ਸਾਥ ਦੇ ਰਹੀ ਹੈ ਨਾਮ ਜਪਣ ਨੂੰ, ਤੇ ਪਰਮੇਸ਼ਰ ਅਕਾਲ ਪੁਰਖ ਨਾਲ ਲਿਵ ਲਾਉਣਾ ਕਰ। ਤਿਸ ਰਾਮ ਸਨੇਹੀ, ਸਨੇਹੀ ਦਾ ਅਰਥ ਹੈ ਕਿ ਉਸ ਪਿਆਰੇ ਦੇ ਨਾਲ, ਉਸ ਪਰਮੇਸ਼ਰ ਦੇ ਨਾਲ ਪਿਆਰ ਪਾ ਕੇ ਲਿਵ ਲਾ। ਜਿਹ ਪ੍ਰਸਾਦ ਤੇਰਾ ਓਲਾ ਰਹਿਤ। ਤੇ ਸਤਿਗੁਰ ਕਿਰਪਾ ਕਰਦੇ ਹਨ ਕਿ ਕਈ ਪਾਪ ਜੀਵ ਕੋਲੋਂ ਮਨੁੱਖੀ ਜਨਮ ਦੇ ਵਿੱਚ ਹੋ ਜਾਂਦੇ ਨੇ ਜੋ ਰਹਿਤ ਵਿੱਚ ਨਹੀਂ ਆਉਂਦੇ। ਜਿਸ ਪਰਮੇਸ਼ਰ ਅਕਾਲ ਪੁਰਖ ਨੇ ਸਾਨੂੰ ਰਹਿਤਾਂ ਦੱਸੀਆਂ ਆ, ਉਹ ਰਹਿਤਾਂ ਤੇ ਜਦੋਂ ਅਸੀਂ ਨਹੀਂ ਚੱਲਦੇ, ਕਈ ਪਾਪ ਹੋ ਜਾਂਦੇ ਨੇ ਇਸ ਜੱਗ ਦੇ ਵਿੱਚ ਵਿਚਰਦਿਆਂ। ਪਰ ਸਤਿਗੁਰ ਫੇਰ ਇਹ ਕਿਰਪਾ ਕਰਦੇ ਨੇ ਕਿ ਆਪਣੇ ਸੇਵਕ ਦੀ ਉਹ ਪੱਤ ਇੱਜ਼ਤ ਰੱਖਦੇ ਨੇ। ਤੇ ਇਸੇ ਤਰ੍ਹਾਂ ਸਤਿਗੁਰ ਕਹਿੰਦੇ ਨੇ ਕਿ ਤੇਰਾ ਓਹਲਾ ਰਹਿਤ, ਉਹ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਹੈ ਕਿ ਜਗਤ ਵੱਲੋਂ ਉਸ ਨੇ ਤੇਰੇ ਪਾਪਾਂ ਦੇ ਉੱਤੇ ਪਰਦਾ ਪਾਇਆ ਹੈ, ਓਹਲਾ ਕੀਤਾ ਹੈ। ਮਨ ਸੁਖ ਪਾਵਹਿ ਹਰ ਹਰ ਜਸ ਕਹਿਤ। ਤੇ ਜਿਹੜਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਤੇਰੇ ਪਾਪਾਂ ਤੇ ਪਰਦਾ ਪਾਉਣਾ ਕਰਦਾ ਹੈ, ਉਸ ਪਰਮੇਸ਼ਰ ਦਾ ਸਦਾ ਹੀ ਹਰ ਹਰ ਜਸ ਕਹਿਤ, ਸਦਾ ਹੀ ਉਸ ਦੇ ਜਸ ਨੂੰ ਆਪਣੇ ਮੁਖ ਨਾਲ ਕਹਿਣਾ ਕਰ, ਫਿਰ ਤੂੰ ਮਨ ਦੇ ਵਿੱਚ ਸੁੱਖ ਪ੍ਰਾਪਤ ਕਰੇਗਾ। ਜੇ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ। ਛਿਦਰ ਦਾ ਅਰਥ ਹੈ ਗੁਨਾਹ, ਪਾਪ। ਤਾਂ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਹੈ ਕਿ ਤੇਰੇ ਉਹ ਗੁਨਾਹਾਂ ਨੂੰ, ਤੇਰੇ ਪਾਪਾਂ ਨੂੰ ਉਹ ਢਕਣਾ ਕਰ ਰਿਹਾ ਹੈ। ਮਨ ਸਰਨੀ ਪਰ ਠਾਕੁਰ ਪ੍ਰਭ ਤਾਕੈ।
ਤੇ ਸਤਿਗੁਰ ਕਿਰਪਾ ਕਰਦੇ ਹਨ ਕਿ ਜੇ ਇਹ ਕਿਰਪਾ ਕੀਤੀ ਹੈ ਕਿ ਉਹ ਤੇਰੇ ਪਾਪਾਂ ਨੂੰ ਢੱਕਦਾ ਹੈ, ਤਾਂ ਤੂੰ ਉਸ ਦੇ ਨਾਲ ਆਪਣੇ ਮਨ ਨੂੰ ਉਸ ਠਾਕੁਰ, ਉਸ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਸ਼ਰਨੀ ਰੱਖ, ਉਸ ਦੇ ਚਰਨਾਂ ਦੇ ਵਿੱਚ ਪੈਣਾ ਕਰ। ਜਿਹ ਪ੍ਰਸਾਦ ਤੁਝ ਕੋ ਨਾ ਪਹੁੰਚੈ। ਤੇ ਸਤਿਗੁਰ ਕਿਰਪਾ ਕਰਦੇ ਹਨ ਕਿ ਤੇਰੇ ਤੱਕ ਕੋਈ ਵੀ ਪਹੁੰਚ ਨਹੀਂ ਸਕਦਾ, ਤੇਰੇ ਜਿੰਨੀ, ਤੇਰੇ ਵਰਗੀ ਤੇਰੇ ਤੱਕ ਕੋਈ ਬਰਾਬਰੀ ਨਹੀਂ ਕਰ ਸਕਦਾ, ਕਿਉਂਕਿ ਬਹੁਤ ਬਹੁਤ ਵੱਡੇ ਅਹੁਦੇ ਬਖਸ਼ਿਸ਼ ਕਰਦਾ ਆ ਉਹ ਅਕਾਲ ਪੁਰਖ ਵਾਹਿਗੁਰੂ। ਇਸ ਕਰਕੇ ਕਈਆਂ ਦੇ ਮਨ ਦੇ ਵਿੱਚ ਸ਼ੰਕਾ ਹੋਵੇਗਾ ਕਿ ਪਰਮੇਸ਼ਰ ਅਕਾਲ ਪੁਰਖ ਨੇ ਤੇ ਸਾਨੂੰ ਤੇ ਕੋਈ ਅਹੁਦਾ ਬਖਸ਼ਿਸ਼ ਨਹੀਂ ਕੀਤਾ, ਅਸੀਂ ਤੇ ਵਿਹਲੇ ਤੁਰੇ ਫਿਰਦੇ ਹਾਂ, ਸਾਨੂੰ ਕੋਈ ਕੰਮ ਕਾਰ ਨਹੀਂ ਆ। ਪਰ ਸਤਿਗੁਰ ਕਿਰਪਾ ਕਰਦੇ ਹਨ ਕਿ ਜਿੱਥੇ ਉਸ ਪਰਮੇਸ਼ਰ ਨੇ ਰੱਖਣਾ ਕੀਤਾ ਹੈ ਉੱਥੇ ਰਹਿਣਾ ਪੈਣਾ ਹੈ। ਇੱਕ ਭਾਣੇ ਦੇ ਵਿੱਚ ਕਈ ਐਸੇ ਵੀ ਜੀਵ ਹਨ ਕਿ ਪਰਮੇਸ਼ਰ ਅਕਾਲ ਪੁਰਖ ਨੇ, ਜਿਵੇਂ ਅਸੀਂ ਪਹਿਲਾਂ ਸਤਿਗੁਰਾਂ ਨੇ ਦੱਸਿਆ ਕਿ ਤੇਰੀ ਅਰੋਗ ਕੰਚਨ ਦੇਹੀ ਹੈ, ਤੇ ਜੇ ਅਰੋਗ ਹੈ ਪਰਮੇਸ਼ਰ ਦਾ ਸਿਮਰਨ ਕਰ। ਹੁਣ ਇੱਥੇ ਸਤਿਗੁਰ ਕਹਿੰਦੇ ਕਿ ਤੇਰੇ ਤੱਕ ਕੋਈ ਪਹੁੰਚ ਨਹੀਂ ਕਰ ਸਕਦਾ, ਤੇਰੇ ਤੱਕ ਕੋਈ ਬਰਾਬਰੀ ਨਹੀਂ ਕਰ ਸਕਦਾ। ਪਰ ਕਈ ਜਿਹੜੇ ਵਿਹਲੇ ਰਹਿੰਦੇ ਨੇ ਉਹਨਾਂ ਦੇ ਮਨ ਦੇ ਵਿੱਚ ਇਹ ਸ਼ੰਕਾ ਆਵੇਗਾ ਕਿ ਸਾਡੇ ਤੱਕ ਤੇ ਸਾਰੇ ਪਹੁੰਚ ਕਰ ਸਕਦੇ ਨੇ, ਸਾਨੂੰ ਤਾਂ ਕੋਈ ਉੱਚਾ ਦਰਜਾ ਦਿੱਤਾ ਹੀ ਨਹੀਂ ਹੈ। ਪਰ ਸਤਿਗੁਰਾਂ ਨੇ ਇਸ ਜੱਗ ਦੇ ਵਿੱਚ ਉਦਾਹਰਨਾਂ ਦਿੱਤੀਆਂ ਨੇ ਕਿ ਇੱਕ ਆਦਮੀ ਜਿਸ ਦੀ ਇੱਕ ਪੈਰ ਨਹੀਂ ਆ, ਥੋੜਾ ਅੱਗੇ ਜਾਂਦਾ ਜੇ ਗਿਲਾ ਕਰੇ ਪਰਮੇਸ਼ਰ ਦੇ ਨਾਲ ਤੇ ਥੋੜਾ ਅੱਗੇ ਜਾ ਕੇ ਹੋਰ ਵੇਖੇ ਕਿ ਕਿਸੇ ਦੀ ਲੱਤ ਵੀ ਨਹੀਂ ਆ, ਉਦੋਂ ਸ਼ੁਕਰਾਨਾ ਕਰਦਾ ਕਿ ਹੇ ਪਰਮੇਸ਼ਰ ਕਿ ਬਹੁਤ ਤੇਰਾ ਧੰਨਵਾਦ, ਮੇਰਾ ਤੇ ਇਕੱਲਾ ਪੈਰ ਨਹੀਂ, ਅਗਲੇ ਦੀ ਲੱਤ ਵੀ ਨਹੀਂ ਹੈ। ਕਿ ਜਿਸ ਦੀ ਲੱਤ ਨਹੀਂ ਉਹ ਗਿਲਾ ਕਰਦਾ ਕਿ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਮੇਰੀ ਲੱਤ ਹੀ ਨਹੀਂ ਆ। ਤੇ ਜੇ ਉਹ ਵੀ ਅੱਗੇ ਜਾ ਕੇ ਦੇਖੇ ਤੇ ਕਿਸੇ ਦੀ ਦੂਸਰੀ ਲੱਤ ਵੀ ਨਹੀਂ ਹੈ। ਇਸ ਤਰ੍ਹਾਂ ਜੇ ਦੋਵਾਂ ਜਿਸ ਦੀਆਂ ਦੋ ਲੱਤਾਂ ਹੀ ਨਹੀਂ ਆ, ਉਹ ਵੀ ਜੇ ਗਿਲਾ ਕਰੇ ਤਾਂ ਉਹ ਵੀ ਅੱਗੇ ਜਾ ਕੇ ਦੇਖੇ ਤੇ ਕਿਸੇ ਦੇ ਦੋ ਹੱਥ ਹੀ ਨਹੀਂ।
ਇਸ ਤਰ੍ਹਾਂ ਸਤਿਗੁਰ ਕਹਿੰਦੇ ਕਿ ਜਿੱਥੇ ਤੈਨੂੰ ਰੱਖਿਆ ਪਰਮੇਸ਼ਰ ਅਕਾਲ ਪੁਰਖ ਨੇ, ਤੇਰੇ ਤੱਕ ਕੋਈ ਪਹੁੰਚ ਨਹੀਂ ਕਰ ਸਕਦਾ, ਤੇਰੀ ਬਰਾਬਰੀ ਨਹੀਂ ਕਰ ਸਕਦਾ। ਤੇ ਜੇ ਤੈਨੂੰ ਉੱਚੇ ਅਹੁਦੇ ਬਖਸ਼ਿਸ਼ ਕੀਤੇ ਨੇ, ਤੇਰੀ ਅਰੋਗ ਕੰਚਨ ਦੇਹ ਜਿਹੜੀ ਰੋਗਾਂ ਤੋਂ ਰਹਿਤ ਹੈ, ਤੇ ਸਤਿਗੁਰ ਕਹਿੰਦੇ ਇਹ ਵੀ ਉਸ ਅਕਾਲ ਪੁਰਖ ਦੀ ਹੀ ਕਿਰਪਾ ਹੈ। ਮਨ ਸਾਸ ਸਾਸ ਸਿਮਰੋ ਪ੍ਰਭ ਉੱਚੇ। ਜਿਹੜੇ ਪਰਮੇਸ਼ਰ ਅਕਾਲ ਪੁਰਖ ਨੇ ਇੰਨੀ ਕਿਰਪਾ ਕੀਤੀ ਆ ਕਿ ਤੇਰੀ ਕੋਈ ਬਰਾਬਰੀ ਨਹੀਂ ਕਰ ਸਕਦਾ। ਸਤਿਗੁਰ ਕਹਿੰਦੇ ਆਪਣੇ ਮਨ ਨੂੰ ਉਸ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਜਿਹੜਾ ਸਾਰਿਆਂ ਤੋਂ ਉੱਚਾ ਹੈ, ਉਹਨੂੰ ਸਾਸ ਸਾਸ ਸਿਮਰਨਾ ਕਰ। ਜਿਹ ਪ੍ਰਸਾਦ ਪਾਏ ਦੁਰਲੱਭ ਦੇਹ। ਸਤਿਗੁਰ ਕਿਰਪਾ ਕਰਦੇ ਹਨ ਕਿ ਇਹ ਦੁਰਲੱਭ ਦੇਹ, ਦੁਰਲੱਭ ਦਾ ਭਾਵ ਇਸ ਦਾ ਅਰਥ ਹੈ ਕਿ ਬੜੀ ਮੁਸ਼ਕਲਾਂ ਦੇ ਨਾਲ ਇਹ ਜਿਹੜੀ ਅਸੀਂ ਮਨੁੱਖਾ ਦੇਹੀ ਪਾਈ ਆ, ਇਹ ਬਹੁਤ ਮੁਸ਼ਕਲਾਂ ਦੇ ਨਾਲ ਪ੍ਰਾਪਤ ਹੁੰਦੀ ਆ। ਸਤਿਗੁਰ ਫਰਮਾਉਂਦੇ ਨੇ, ਭਈ ਪ੍ਰਾਪਤ ਮਾਨੁਖ ਦੇਹ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਮ ਮਿਲ, ਸਾਧ ਸੰਗਤ ਭਜ ਕੇਵਲ ਨਾਮ। ਬੜੀ ਮੁਸ਼ਕਲਾਂ ਦੇ ਨਾਲ ਇਹ ਦੇਹੀ ਪ੍ਰਾਪਤ ਹੁੰਦੀ। ਤੇ ਗੁਰ ਸੇਵਾ ਤੇ ਭਗਤ ਕਮਾਈ, ਤਾਬੇ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰਹਿ ਦੇਵ, ਸੋ ਦੇਹੀ ਭਜ ਹਰ ਕੀ ਸੇਵਾ। ਇਸ ਦੇਹੀ ਨੂੰ ਤੇ ਦੇਵੀ ਦੇਵਤੇ ਵੀ ਸਿਮਰਨਾ ਕਰਦੇ ਨੇ ਕਿ ਸਾਨੂੰ ਪ੍ਰਾਪਤ ਹੋਏ ਮਨੁੱਖਾ ਜਨਮ, ਕਿਉਂਕਿ ਸਾਰੀਆਂ ਜੂਨਾਂ ਨਾਲੋਂ ਉੱਤਮ ਜੂਨ ਇੱਕ ਮਨੁੱਖਾ ਜਨਮ ਹੈ। ਤੇ ਇਸੇ ਤਰ੍ਹਾਂ ਹੀ ਸਤਿਗੁਰ ਕਿਰਪਾ ਕਰਦੇ ਹਨ ਕਿ ਇਹ ਬੜੀ ਮੁਸ਼ਕਲਾਂ ਦੇ ਨਾਲ ਤੈਨੂੰ ਦੇਹੀ ਪ੍ਰਾਪਤ ਹੋਈ ਆ, ਤੇ ਇਹ ਦੇਹੀ ਵੀ ਤਾਂ ਹੀ ਪ੍ਰਾਪਤ ਹੋਈ ਆ ਗੁਰ ਸੇਵਾ ਤੇ ਭਗਤ ਕਮਾਈ, ਤਾਬੇ ਮਾਨਸ ਦੇਹੀ ਪਾਈ। ਕਈ ਸੱਜਣ ਇਸ ਦੇ ਅਰਥ ਇਹ ਵੀ ਕਰ ਸਕਦੇ ਨੇ ਕਿ ਗੁਰੂ ਦੀ ਸੇਵਾ ਕੀਤੀ, ਉਸ ਪਰਮੇਸ਼ਰ ਅਕਾਲ ਪੁਰਖ ਦੀ ਭਗਤੀ ਕੀਤੀ ਤੇ ਫਿਰ ਇਹ ਮਾਨਸ ਦੇਹੀ ਪ੍ਰਾਪਤ ਹੋਈ। ਤੇ ਪਰ ਜੇ ਸੋਚਣ ਦਾ ਯਤਨ ਕਰੀਏ, ਜਿਹੜੀ ਸੇਵਾ ਆ ਤੇ ਭਗਤੀ ਆ, ਉਹ ਜੇ ਤੂੰ ਮਾਨਸ ਦੇਹੀ ਵਿੱਚ ਕਰ ਸਕਦਾ, ਕਿਉਂਕਿ ਹੋਰ ਕੋਈ ਜੂਨ ਦੇ ਵਿੱਚ ਜੇ ਕਰੇਗਾ ਤੇ ਨਾ ਸੇਵਾ ਹੋਣੀ ਆ ਤੇ ਨਾ ਭਗਤੀ ਹੋਣੀ ਆ। ਇਸ ਕਰਕੇ ਇਸ ਸ਼ਬਦ ਨੂੰ ਜੇ ਖੋਲਣ ਦਾ ਯਤਨ ਕਰੀਏ ਤੇ ਗੁਰ ਸੇਵਾ ਤੇ ਭਗਤ ਕਮਾਈ, ਤਾਬੇ ਮਾਨਸ ਦੇਹੀ ਪਾਈ। ਗੁਰੂ ਦੀ ਸੇਵਾ ਕੀਤੀ, ਗੁਰੂ ਦੀ ਭਗਤੀ ਕੀਤੀ, ਤਬ ਮਾਨਸ ਦੇਹੀ ਮਿਲੀ ਆ। ਤਾਂ ਮਾਨਸ ਦੇਹੀ ਗੁਰੂ ਦੀ ਸੇਵਾ ਕਰ ਸਕਦੀ ਆ, ਮਾਨਸ ਦੇਹੀ ਹੀ ਗੁਰੂ ਦੀ ਭਗਤੀ ਕਰ ਸਕਦੀ ਆ। ਜੇ ਤੂੰ ਮਾਨਸ ਦੇਹੀ ਭਗਤੀ ਕਰਕੇ ਸੇਵਾ ਕਰਕੇ ਫੇਰ ਮਾਨਸੀ ਬਣਨਾ, ਫਿਰ ਭਗਤੀ ਕਿਉਂ ਕੀਤੀ? ਇਹ ਮਨ 'ਚ ਸਾਡੇ ਸਵਾਲ ਆਵੇਗਾ, ਸੋਚਣ ਦਾ ਯਤਨ ਹੈ।
ਸਤਿਗੁਰ ਕਹਿੰਦੇ ਨੇ ਕਿ ਇਸ ਦੇ ਅਰਥ ਇਸ ਤਰ੍ਹਾਂ ਵੀ ਹੋ ਸਕਦੇ ਨੇ, ਜੇ ਮਨ ਤੇ ਥੋੜਾ ਹੋਰ ਜ਼ਿਆਦਾ ਸੋਚਿਆ ਜਾਵੇ। ਗੁਰ ਸੇਵਾ ਤੇ ਭਗਤ ਕਮਾਈ, ਗੁਰੂ ਦੀ ਸੇਵਾ ਕਰਨ ਵਾਸਤੇ ਤੇ ਭਗਤੀ ਕਰਨ ਵਾਸਤੇ ਤਾਬੇ ਮਾਨਸ ਦੇਹੀ ਪਾਈ, ਤਾਂ ਤੈਨੂੰ ਇਹ ਅਕਾਲ ਪੁਰਖ ਪਰਮੇਸ਼ਰ ਨੇ ਇਹ ਦੇਹੀ ਦਿੱਤੀ ਹੈ। ਤੇ ਇਸ ਕਰਕੇ ਸਤਿਗੁਰ ਅੱਗੇ ਫਰਮਾਉਂਦੇ ਹਨ ਕਿ ਜਿਹ ਪ੍ਰਸਾਦ ਪਾਈ ਦੁਰਲੱਭ ਦੇਹ, ਬੜੀ ਮੁਸ਼ਕਲਾਂ ਦੇ ਨਾਲ ਇਹ ਦੇਹੀ ਤੂੰ ਪ੍ਰਾਪਤ ਕੀਤੀ ਆ। ਅੱਗੇ ਫਰਮਾਉਂਦੇ ਹਨ, ਨਾਨਕ ਤਾ ਕੀ ਭਗਤ ਕਰੇਹ, ਤੇ ਉਸ ਪਰਮੇਸ਼ਰ ਅਕਾਲ ਪੁਰਖ ਦੀ ਭਗਤੀ ਕਰਨਾ ਕਰ ਜਿਸ ਪਰਮੇਸ਼ਰ ਅਕਾਲ ਪੁਰਖ ਨੇ ਤੈਨੂੰ ਇਹ ਮਨੁੱਖਾ ਜਨਮ ਦਿੱਤਾ ਹੈ। ਕਿਉਂਕਿ ਕਈ ਕਰੋੜ ਭਈ ਕੀਟ ਪਤੰਗਾ, ਕਰੋੜਾਂ ਹੀ ਕੀੜੇ ਪਤੰਗੇ ਨੇ, ਬਿਆਲੀਸ ਲੱਖ ਜੀਵ ਜਲ ਮੈਂ ਹੋਤੇ, ਬਿਆ ਬਤਾਲੀ ਲੱਖ ਜੂਨਾਂ ਜਲ ਦੇ ਵਿੱਚ ਨੇ। ਇਸ ਤਰ੍ਹਾਂ ਉਹਨਾਂ ਜੂਨਾਂ, ਸਾਰੀਆਂ ਜੂਨਾਂ ਤੋਂ ਇਹ ਉੱਤਮ ਦੇਹੀ ਇੱਕ ਮਨੁੱਖਾ ਜਨਮ ਹੈ। ਤੇ ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ ਹੈ ਕਿ ਮਨੁੱਖਾ ਜਨਮ ਪ੍ਰਾਪਤ ਹੋਇਆ। ਤੇ ਇਸ ਤਰ੍ਹਾਂ ਸਤਿਗੁਰ ਕਹਿੰਦੇ ਨੇ ਕਿ ਜੇ ਪ੍ਰਾਪਤ ਹੋਇਆ ਆ ਤੇ ਉਸ ਪਰਮੇਸ਼ਰ ਅਕਾਲ ਪੁਰਖ ਨਾਲ ਜੁੜਨਾ ਕਰੀਏ, ਕਿਉਂਕਿ ਇਸ ਬੰਦਗੀ ਦੇ ਨਾਲ ਹੀ ਇਹ ਸਾਡੀ ਦੇਹੀ, ਇਹ ਮਨੁੱਖਾ ਜਨਮ ਸਫਲ ਹੋਣਾ ਹੈ। ਤੇ ਇਸ ਤਰ੍ਹਾਂ ਜੋ ਚੁਪਹਿਰੇ ਸਾਹਿਬਾਂ ਦੀ ਵੀ ਨਿੰਦਾ ਕਰਦੇ ਨੇ, ਸਤਿਗੁਰ ਉਹਨਾਂ ਨੂੰ ਵੀ ਸੋਝੀ ਬਖਸ਼ਿਸ਼ ਕਰਨ ਕਿ ਜੇ ਜਿਹੜੀ ਸੰਗਤ ਚੁਪਹਿਰੇ ਸਾਹਿਬ ਦੇ ਬਹਾਨੇ ਨਾਲ ਹੀ ਭਾਵੇਂ ਬੰਦਗੀ ਕਰ ਰਹੀ ਹੈ, ਸੁਖਮਨੀ ਸਾਹਿਬ ਦੇ ਜਾਪ, ਜਪਜੀ ਸਾਹਿਬ ਦੇ ਪੰਜ ਜਾਪ, ਚੌਪਈ ਸਾਹਿਬ ਦੇ ਜਾਪ ਜੇ ਉਹ ਕਰ ਰਹੀ ਹੈ ਤੇ ਉਸ ਦੀ ਨਿੰਦਾ ਨਾ ਕਰੀਏ, ਕਿਉਂਕਿ ਇਹ ਜਿਹੜੀ ਦੇਹੀ ਆ ਇਹ ਮਨੁੱਖਾ ਜਨਮ ਆ ਗੁਰੂ ਦੀ ਸੇਵਾ ਕਰਨ ਵਾਸਤੇ, ਗੁਰੂ ਦੀ ਭਗਤੀ ਕਰਨ ਵਾਸਤੇ ਹੀ ਮਿਲਿਆ ਹੈ। ਇਸ ਤਰ੍ਹਾਂ ਸਤਿਗੁਰ ਕਿਰਪਾ ਕਰਨ, ਆਪਣੇ ਕਾਰਾਂ ਵਿਹਾਰਾਂ ਦੇ ਨਾਲ ਨਾਲ ਜੋ ਸਤਿਗੁਰਾਂ ਨੇ ਇੱਕ ਕਿਰਪਾ ਕੀਤੀ ਆ ਕਿ ਸਾਨੂੰ ਸਮਝਾਉਣਾ ਕੀਤਾ ਹੈ ਕਿ ਉਸ ਪਰਮੇਸ਼ਰ ਅਕਾਲ ਪੁਰਖ ਨੇ ਜਿਹਨੇ ਸਾਨੂੰ ਸਾਜਿਆ ਸਵਾਰਿਆ, ਜਿਹਨੇ ਸਾਰਾ ਕੁਝ ਸਾਨੂੰ ਦਿੱਤਾ ਆ, ਉਸ ਨੂੰ ਵੀ ਅਸੀਂ ਯਾਦ ਰੱਖਣਾ ਕਰੀਏ ਤੇ ਸਤਿਗੁਰ ਫਿਰ ਸਾਨੂੰ ਖੁਸ਼ੀਆਂ ਬਖਸ਼ਿਸ਼ ਕਰਨਗੇ ਤੇ ਸਾਨੂੰ ਆਪਣੇ ਚਰਨਾਂ ਦੇ ਵਿੱਚ ਵੀ ਜੋ ਕਿ ਜਗ੍ਹਾ ਦੇਣਗੇ। ਤੇ ਆਪ ਸਮੂਹ ਸੰਗਤਾਂ ਨੇ ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਆ, ਛੇਵੀਂ ਅਸ਼ਟਪਦੀ ਦੀ ਤੀਸਰੀ ਪੌੜੀ ਸਰਵਣ ਕੀਤੀ, ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਇਸੇ ਤਰ੍ਹਾਂ ਹੀ ਛੇਵੀਂ ਅਸ਼ਟਪਦੀ ਦੀ ਕੱਲ੍ਹ ਨੂੰ ਚੌਥੀ ਪੌੜੀ ਦੀ ਕਥਾ ਹੋਵੇਗੀ। ਆਪ ਸਮੂਹ ਸੰਗਤਾਂ ਨੇ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।